ਲੰਘੇ ਕੱਲ੍ਹ ਵਿਧਾਨ ਸਭਾ ਸੈਸ਼ਨ ਜਿਹੜਾ ਹੈ ਉਹ ਹੰਗਾਮੀਆ ਰਿਹਾ, ਪਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਅਚਾਨਕ ਛਿੜ ਗਈ। ਬਿਕਰਮ ਸਿੰਘ ਮਜੀਠੀਆ ਦੇ ਬਾਰੇ ਚ CM ਭਗਵੰਤ ਮਾਨ ਬੋਲ ਪਏ। CM ਭਗਵੰਤ ਮਾਨ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤੰਜ ਕੱਸਦੇ ਨਜ਼ਰ ਆਏ ਨੇ। ਕਿਹੋ ਜਿਹੀ ਗੱਲ ਕੀਤੀ ਵਿਧਾਨ ਸਭਾ ਦੇ ਵਿੱਚ ਸਪੀਚ ਦਿੰਦਿਆਂ ਦਿੰਦਿਆਂ ਜਦੋਂ ਹਰ ਕੋਈ ਹੱਸਣ ਲੱਗ ਗਿਆ, ਆਪਣਾ ਹਾਸਾ ਕੰਟਰੋਲ ਨਹੀਂ ਕਰ ਪਾਇਆ। ਇੱਕ ਨਾਲ ਦੀ ਨਾਲ CM ਭਗਵੰਤ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਨਾਮ ਲੈਣਾ ਨਹੀਂ ਚਾਹਾਂਗਾ, ਮੈਂ ਬਹੁਤ ਵਾਰ ਨਾਮ ਲੈ ਲਿਆ, ਔਰ ਸਿੱਧੇ ਦੇ ਸਿੱਧੇ ਤੰਜ ਕੱਸਦੇ ਨਜ਼ਰ ਆਏ ਨੇ, ਸਿੱਧੇ ਸਿੱਧੇ ਨਿਸ਼ਾਨੇ ਸਾਧਦੇ ਨਜ਼ਰ ਆਏ। ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਹੁੰਦਾ ਹੈ, ਡਰੱਗ ਮਾਮਲੇ ਦੇ ਵਿੱਚ ਸਜ਼ਾ ਕੱਟਣ ਦਾ ਜ਼ਿਕਰ ਹੁੰਦਾ ਹੈ ਔਰ ਉਸੇ ਨੂੰ ਲੈ ਕੇ ਵਿਵਾਦ ਖੜਾ ਹੋ ਜਾਂਦਾ ਹੈ। CM ਭਗਵੰਤ ਮਾਨ ਇਹੋ ਜਿਹੀ ਗੱਲ ਕਰਦੀ ਹੈ ਜਿਸ ਤੋਂ ਬਾਅਦ ਵਿਰੋਧੀ ਧਿਰਾਂ ਵੀ ਹੱਸਣ ਤੋਂ ਗੁਰੇਜ਼ ਨਹੀਂ ਕਰ ਪਾਉਂਦੀਆਂ ਔਰ ਆਖਿਰਕਾਰ ਹੱਸ ਪੈਂਦੀਆਂ ਨੇ। ਹਾਸਾ ਜਿਹੜਾ ਵਿਧਾਨ ਸਭਾ ਦੇ ਵਿੱਚ ਪੈ ਜਾਂਦਾ, ਭਾਵੇਂ ਕਿ ਇਹ ਹਾਸਾ ਜ਼ਿਆਦਾ ਦੇਰ ਤੱਕ ਬਣਿਆ ਨਹੀਂ ਰਹਿ ਸਕਿਆ, ਪਰ ਤਾਂ ਵੀ ਇੱਕ ਵਾਰ ਤਾਂ ਜ਼ਰੂਰ ਵਿਧਾਨ ਸਭਾ ਦੇ ਵਿੱਚ ਹਾਸਾ ਪੈਂਦਾ ਔਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਿੱਧੇ ਤੰਜ CM ਭਗਵੰਤ ਮਾਨ ਕੱਸਦੇ ਨਜ਼ਰ ਆਏ ਨੇ। ਆਖਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਉਹ ਕੱਲ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਕਿਤੇ ਥਿਆ ਜੇ ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ ਹੁਣ, ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਂ ਵੀ ਨਹੀਂ ਲੈਣਾ ਚਾਹੀਦਾ। ਉਹ ਜਿਵੇਂ ਕਹਿੰਦੇ ਨਾ ਕਿ ਜੇ ਹਨੇਰੇ 'ਚ ਮਾਈਕ ਸਿੱਟ ਦਈਏ ਕਿ ਉਹਦੇ ਮੂੰਹ ਤੇ ਵੱਜਦਾ, ਕਿਉਂਕਿ ਮਾਈਕਾਂ ਦੇ ਨੇੜੇ ਤੇੜੇ ਹੁੰਦਾ ਬਸ। ਉਹ ਗੱਲ ਹੈ ਯਾਰ, ਇਹ ਬੋਲੋ ਜ਼ਰੂਰ ਬੋਲੋ, ਮੀਡੀਆ 'ਚ ਬੋਲੋ, ਜਦੋਂ ਮੀਡੀਆ ਹੀ ਨਹੀਂ ਚਾਹੁੰਦਾ, ਘੇਰ ਘੇਰ ਮੀਡੀਆ ਨੂੰ ਲਿਆਉਂਦੇ ਨੇ, ਆਓ ਮੈਨੂੰ ਸੁਣੋ, ਆਓ ਮੈਨੂੰ ਸੁਣੋ। ਐਡੇ ਕਿਹੜੇ ਤੁਸੀਂ ਦੱਸੋ ਦਾਨਿਸ਼ਵਰ ਆ ਗਏ।
ਅਜੇ ਤਾਂ ਫੇਸਬੁੱਕ ਬੰਦ ਹੋ ਗਈ ਜੀ।
ਡਰੱਗ ਦੇ ਕੇਸ 'ਚ ਡਰੱਗ ਦੇ ਕੇਸ 'ਚ 3 ਮਹੀਨੇ ਜੇਲ੍ਹ 'ਚ ਰਹਿ ਕੇ ਆਉਣ ਸਾਰ ਕਹਿੰਦੇ ਨੈਲਸਨ ਮੰਡੇਲਾ ਪੜ੍ਹਿਆ। ਮੈਂ ਕਿਹਾ ਨੈਲਸਨ ਮੰਡੇਲਾ, ਨੈਲਸਨ ਮੰਡੇਲਾ ਨੇ ਕਿਤਾਬਾਂ ਪੜ੍ਹੀਆਂ ਮੈਂ ਬਦਲਤਾ। ਕਹਿੰਦੇ ਉਹਨੇ ਕਹਿੰਦੇ ਨੈਲਸਨ ਮੰਡੇਲਾ ਸੀ ਇੱਕ, ਉਹ 26 ਸਾਲ ਜੇਲ੍ਹ 'ਚ ਰਿਹਾ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਿਆ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਦਾ ਪਤਾ ਹੈ। ਉਹਨੂੰ ਐ ਵੀ ਜਦੋਂ ਮੈਨੂੰ ਪਤਾ ਲੱਗਿਆ ਫੇਰ ਦੁਨੀਆ ਨੂੰ ਪਤਾ ਲੱਗਦਾ। ਸੋ ਇਹਨਾਂ ਦੀ ਨਾ ਆਦਤ ਹੈ ਕਿ ਤੂੰ ਤੰਗ ਕਰਨਾ ਤੇ ਜਦੋਂ ਕੋਈ ਵਧੀਆ ਡਿਬੇਟ ਸਿਆਣੀ ਪੰਜਾਬ ਦੇ ਫੈਸਲੇ ਹੁੰਦੇ ਹੋਣ ਉਦੋਂ ਘਰੇ ਚਲੇ ਜਾਣਾ। ਕੋਈ ਗੱਲ ਨਹੀਂ, ਇਹ 17 18 ਵੀ ਫਿਕਰ ਨਾ ਕਰਨ, ਲੋਕ ਹੱਥਾਂ 'ਚ ਚੁੱਕੀ ਫਿਰਦੇ, ਇਹਨਾਂ ਨੂੰ ਵੀ ਘਰੇ ਬਿਠਾਉਣਗੇ ਕਿ ਕੋਈ ਗੱਲ ਨਹੀਂ, ਤੁਸੀਂ ਵੀ ਫਰਜ਼ ਨਿਭਾਇਆ ਨਹੀਂ। ਸੋ ਪਬਲਿਕ ਹੈ ਜੀ।
Subscribe to One India channel and never miss an update.